ਭਾਰਤ ਬਹੁਤ ਲੰਬਾ ਸਮਾਂ ਗੁਲਾਮੀ ਦੇ ਵਿੱਚ ਬਿਤਾਨ ਤੋਂ ਬਾਅਦ ਫਾਈਨਲੀ ਆਪਦੀ ਇੱਕ ਮੰਗ ਨੂੰ ਮਨਵਾ ਚੁੱਕਿਆ ਸੀਗਾ। ਉਹ ਸੀ ਗਾਇਸ ਕਨਸਟੀਚੁਐਂਟ ਅਸੈਂਬਲੀ, ਸਾਡੀ ਸੰਵਿਧਾਨ ਸਭਾ। ਸਾਡੀ ਸੰਵਿਧਾਨ ਸਭਾ ਗਠਿਤ ਹੋਈ ਤੇ ਉਸ ਦੇ ਗਾਇਸ ਪਹਿਲੇ ਜਿਹੜੇ ਤੁਹਾਨੂੰ ਪਤਾ ਹੋਏਗਾ ਟੈਂਪਰੇਰੀ ਪ੍ਰੈਜ਼ੀਡੈਂਟ ਚੁਣੇ ਗਏ ਸੀ ਡਾਕਟਰ ਸਚਿਦਾਨੰਦ ਸਿਨਹਾ ਜੀ, ਜੋ ਕਿ ਉਮਰ ਦੇ ਵਿੱਚ ਵੱਡੇ ਸੀ। ਬਟ ਗਾਇਜ਼ ਪਰਮਾਨੈਂਟ ਵਾਲੇ ਜਿਹੜੇ ਇੱਕ ਪ੍ਰੈਜ਼ੀਡੈਂਟ ਚੁਣ ਲਏ ਗਏ ਸੀਗੇ ਬਾਅਦ ਵਿੱਚ, ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਅੱਗੇ ਸਾਰੇ ਕੰਮਕਾਜ ਹੋਏ, ਡਾਕਟਰ ਰਾਜਿੰਦਰ ਪ੍ਰਸਾਦ ਜੀ। ਜਾਣਦੇ ਹੋਗੇ ਤਾਂ ਗਿਆਰਾਂ ਦਸੰਬਰ ਦਾ ਦਿਨ ਉਹ ਸੀਗਾ ਜਦੋਂ ਡਾਕਟਰ ਰਾਜਿੰਦਰ ਪ੍ਰਸਾਦ ਜੀ ਨੂੰ ਕਨਸਟੀਚੁਐਂਟ ਅਸੈਂਬਲੀ ਦੇ ਪ੍ਰੋਪਰ ਪ੍ਰੈਜ਼ੀਡੈਂਟ ਚੁਣ ਲਿਆ ਗਿਆ ਸੀਗਾ। ਬਿਹਾਰ ਦੀ ਪ੍ਰੈਜ਼ੀਡੈਂਸੀ ਤੋਂ ਆਂਦੇ ਸੀ। ਤੇ ਜਾਣਦੇ ਹੋ ਇਹਨਾਂ ਨੇ ਪਾਕਿਸਤਾਨ ਦੇ ਫਾਦਰ ਕਿੰਨਾਂ ਨੂੰ ਕਿਹਾ ਸੀਗਾ? ਇਹਨਾਂ ਨੇ ਪਾਕਿਸਤਾਨ ਦੇ ਫਾਦਰ ਕਿਹਾ ਸੀਗਾ ਲਾਰਡ ਮਿੰਟੋ ਨੂੰ। ਕਿਉਂ? ਕਿਉਂਕਿ ਲਾਰਡ ਮਿੰਟੋ ਲੈ ਕੇ ਆਏ ਸੀ ਨਾ, ਮੋਰਲੇ ਮਿੰਟੋ ਰਿਫਾਰਮਸ ਪੜ੍ਹਦੇ ਹਾਂ ਅਸੀਂ, ਉੱਨੀ ਸੌ ਨੌਂ ਵਾਲਾ ਐਕਟ। ਤਾਂ ਉਸ ਐਕਟ ਦੇ ਵਿੱਚ ਕੀ ਕੀਤਾ ਗਿਆ ਸੀ? ਸੈਪਰੇਟ ਇਲੈਕਟੋਰੇਟ, ਹੈ ਨਾ, ਸੈਪਰੇਟ ਇਲੈਕਟੋਰੇਟ ਦੇ ਦਿੱਤਾ ਗਿਆ ਸੀ, ਵੱਖਰਾ ਮਤ ਅਧਿਕਾਰ ਦੇ ਦਿੱਤਾ ਗਿਆ ਸੀਗਾ। ਤੇ ਇਹੀ ਉਹ ਸਮਾਂ ਸੀ ਜਦੋਂ ਮੰਨਦੇ ਹੈ ਡਾਕਟਰ ਰਾਜਿੰਦਰ ਪ੍ਰਸਾਦ ਜੀ ਕਿ ਇਹੀ ਉਹ ਸਮਾਂ ਸੀ ਜਦੋਂ ਪਾਕਿਸਤਾਨ ਦੀ ਨੀਂਹ ਰੱਖ ਦਿੱਤੀ ਗਈ ਸੀਗੀ। ਤੇ ਹਾਲਾਂਕਿ ਅਸੀਂ ਗਿਣਦੇ ਤਾਂ ਉਧਰੋਂ ਜਿੰਨਾ ਨੂੰ ਆ, ਪਰ ਗਾਇਸ ਤੁਸੀਂ ਸਮਝ ਜਾ ਰਹੇ ਹੋਗੇ ਕਿਉਂ ਉਹਨਾਂ ਦੇ ਇਹ ਵਰਡ ਸੀ, ਕਿਸ ਲੈਵਲ ਤੱਕ ਦੀ ਉਹ ਥਿੰਕਿੰਗ ਰੱਖਦੇ ਸੀਗੇ। ਤੇ ਅੰਗਰੇਜ਼ਾਂ ਨੇ ਵੈਸੇ ਵੀ ਜਿਹੜਾ ਹੈਗਾ ਆਪਦੀਆਂ ਰਣਨੀਤੀਆਂ ਦੇ ਨਾਲ ਬਟਵਾਰਾ ਤਾਂ ਕਰਵਾਇਆ ਹੀ ਹੈ। ਪਰ ਗਾਇਜ਼ ਅੱਜ ਦੀ ਤਾਰੀਖ ਜੋ ਬਾਅਦ ਵਿੱਚ ਤੁਹਾਨੂੰ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲੱਗੇ ਟੋਟਲ ਸੰਵਿਧਾਨ ਬਣਨ ਦੇ ਵਿੱਚ, ਉਹ ਤਾਂ ਤੁਸੀਂ ਜਾਣਦੇ ਹੀ ਹੋ। ਤੇ ਸਭ ਤੋਂ ਲੰਬੇ ਸਮੇਂ ਤੱਕ ਦੇ ਪ੍ਰੈਜ਼ੀਡੈਂਟ ਰਹੇ, ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਬਾਹਠ ਤੱਕ ਜ਼ਿੰਮੇਵਾਰੀਆਂ ਨਿਭਾਈਆਂ। ਅੱਜ ਤੱਕ ਉਹਨਾਂ ਦੇ ਕੰਟਰੀਬਿਊਸ਼ਨ ਲਈ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ।